ਲਓ ਜੀ, ਅੱਜ ਆਪਣਾ ਦਿਨ ਜਿਹੜਾ ਵਾ ਸਤਵਾਂ, ਤੇ ਅੱਜ ਅਸੀਂ ਚੱਲੇ ਆ ਜੀ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਉੱਥੇ ਇੱਕ ਕਹਿੰਦੇ ਆ ਕਿ ਉਹਨਾਂ ਨੇ ਮੰਦਿਰ ਸੀ ਨਾ ਜਿਹੜਾ, ਉਹਦਾ ਜਿਹੜਾ ਮੁੱਖ ਹੈ ਜਿਹੜਾ ਮੂੰਹ, ਤੇ ਉਹਦਾ ਘੁਮਾ ਕੇ ਦੂਜੇ ਪਾਸੇ ਲਾਤਾ ਸੀ, ਤੇ ਉਹਨਾਂ ਦੀ ਭਗਤੀ ਬੜੀ ਸੀ। ਤੇ ਅਸੀਂ ਉੱਥੇ ਚੱਲੇ ਆ ਤੇ ਅੱਜ ਤੁਹਾਨੂੰ ਵੀ ਨਾਲ ਨਾਲ ਕਰਾਉਂਦੇ ਆ ਦਰਸ਼ਨ, ਤੇ ਚਲੋ ਜੀ ਚੱਲਦੇ ਆ। ਭਗਤ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਜਿੱਥੋਂ ਲੰਗਰ ਛਕਦੀ ਸਾਰੀ ਸੰਗਤ। ਤੇ ਤੁਸੀਂ ਵੇਖ ਸਕਦੇ ਜੇ ਵੀ ਸਾਰੀ ਸੰਗਤ ਲਈ ਇੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਵਾ, ਤੇ ਹੁਣ ਅਸੀਂ ਇੱਥੋਂ ਪ੍ਰਸ਼ਾਦਾ ਛਕਾਂਗੇ ਤੇ ਫਿਰ ਗਾਂਹ ਜਾਵਾਂਗੇ, ਪਹਿਲਾਂ ਮੱਥਾ ਟੇਕ ਲਈਏ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਦਮਦਮਾ ਸਾਹਿਬ ਬਸਮਤ ਨਗਰ। ਇਹ ਜਿਹੜਾ ਨਗਰ ਪੈਂਦਾ ਇਹਦਾ ਨਾਮ ਹੈ ਬਸਮਤ। ਤੇ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਵਿਊ ਵਿਖਾਉਂਦੇ ਆ, ਬਾਕੀ ਮੱਥਾ ਟੇਕਦੇ ਆ। ਤੇ ਗੁਰਦੁਆਰਾ ਸਾਹਿਬ ਤੋਂ ਨਾ ਇੱਕ ਪੁਰਾਣੀ ਚੀਜ਼ ਦੀਦੀ ਆ, ਪਤਾ ਨਹੀਂ ਹੁਣ ਇਹ ਕੀ ਆ ਕੀ ਨਹੀਂ। ਆਹ ਵੇਖੋ, ਇਹ ਕਾਫੀ ਪੁਰਾਣੀ ਆ ਲੱਗਦਾ ਹਵੇਲੀ ਜੀ। ਤੇ ਪ੍ਰਸ਼ਾਦਾ ਛਕਣ ਚੱਲੇ ਆ ਜੀ ਹੁਣ, ਮੱਥਾ ਅਸੀਂ ਟੇਕ ਲਿਆ ਵਾ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਜੀ, ਉਹ ਉਤਲੇ ਪਾਸੇ ਆਪਾਂ ਮੱਥਾ ਟੇਕ ਆਏ ਆ ਤੇ ਲੰਗਰ ਹਾਲ ਚ ਅਸੀਂ ਹੁਣ ਪ੍ਰਸ਼ਾਦਾ ਛਕ ਲਈਏ ਕਿਉਂਕਿ ਮੁੜ ਕੇ ਵਾਟ ਵਾਹ ਪੈ ਜਾਂਦੀ ਹੈ। ਆਹ ਆ ਜੀ ਇੱਥੋਂ ਦਾ ਲੰਗਰ ਹਾਲ। ਤੇ ਜਿਹੜਾ ਇੱਥੇ ਪ੍ਰਸ਼ਾਦਾ ਉਹ ਅਜੇ ਤਿਆਰ ਨਹੀਂ ਹੋਇਆ ਤੇ ਚਣਿਆਂ ਦੇ ਨਾਲ ਆਪਾਂ ਨੂੰ ਚਾਹ ਮਿਲ ਗਈ ਆ, ਤੇ ਹੁਣ ਇਹ ਇਹੋ ਪੀ ਕੇ ਤੇ ਹਜੇ ਘੜੀ ਟਾਈਮ ਪਾਸ ਕਰਦੇ ਆ ਤੇ ਲੰਗਰ ਆਪਾਂ ਅੱਗੋਂ ਛਕ ਲਾਂਗੇ। ਤੇ ਜਿਹੜੇ ਅਸੀਂ ਹੁਣ ਮੰਦਰੇ ਚੱਲੇ ਆ ਜੀ, ਉਹ ਆ ਸ਼ਿਵ ਜੀ ਦਾ ਮੰਦਿਰ ਸੀ, ਤੇ ਭਗਤ ਨਾਮਦੇਵ ਜੀ ਨੂੰ ਛੋਟੀ ਜਾਤ ਦਾ ਕਰਕੇ ਉਹਨਾਂ ਨੂੰ ਕਹਿੰਦੇ ਸੀ ਵੀ ਤੂੰ ਅੰਦਰ ਨਹੀਂ ਆਉਣਾ, ਤੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਸੀ। ਤੇ ਐਟੋਮੈਟਿਕ ਕਹਿੰਦੇ ਆ ਵੀ ਮੰਦਿਰ ਦਾ ਮੂੰਹ ਜਿਹੜਾ ਵਾ ਨਾ ਉਹ ਉਹਨਾਂ ਵੱਲ ਨੂੰ ਘੁੰਮ ਗਿਆ ਸੀ, ਭਗਤ ਨਾਮਦੇਵ ਜੀ ਜਿੱਧਰ ਬੈਠੇ ਹੁੰਦੇ ਹੁੰਦੇ ਸੀ ਮਗਰਲੇ ਪਾਸੇ। ਤੇ ਚਲੋ ਜੀ ਚੱਲਦੇ ਆ ਮੰਦਰੇ। ਤੇ ਅਸੀਂ ਹੁਣ ਪਹੁੰਚ ਗਏ ਜੀ ਉਸੇ ਮੰਦਿਰ ਦੇ ਵਿੱਚ ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀ। ਤੇ ਅਗਲੇ ਪਾਸੇ ਉਹ ਚਾਹ ਪੀਣ ਦਾ ਮੇਰੇ ਖਿਆਲ ਨਾਲ ਪਤਾ ਨਹੀਂ ਲੰਗਰ ਆ ਕਿ ਪੈਸਿਆਂ ਦੀ ਆ, ਹੁਣ ਵੇਖਣਾ ਪੈਣਾ ਵਾ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ ਵੀ ਸਾਰਾ ਇਤਿਹਾਸ ਦੱਸਦੇ ਆ। ਲਓ ਜੀ, ਸਟਾਰਟਿੰਗ ਦੇ ਵਿੱਚ ਪਹਿਲਾਂ ਟੱਲੀ ਟੱਲ ਆਉਂਦਾ ਆ ਤੇ ਇਥੋਂ ਤੱਕ ਆਪਣਾ ਹੱਥ ਮਾੜਾ ਜਿਹਾ ਪਹੁੰਚ ਗਿਆ ਤੇ ਆਪਾਂ ਵਜਾਤੀ ਆ। ਤੇ ਹੁਣ ਆਪਾਂ ਚੱਲੇ ਆ ਜੀ ਮੰਦਿਰ ਦੇ ਅੰਦਰ। ਪਤਾ ਨਹੀਂ ਵੀਡੀਓ ਬਣਾਉਣ ਦਿੰਦੇ ਆ ਕਿ ਨਹੀਂ, ਬਾਕੀ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਭਗਤ ਨਾਮਦੇਵ ਜੀ ਮਹਾਰਾਜ ਦੀਆਂ ਖੜਾਵਾਂ ਦੇ ਦਰਸ਼ਨ ਕਰੋ। ਇੱਥੇ ਮਹਾਰਾਜ ਦੀਆਂ ਜਿਹੜੇ ਉਹ ਨੇ ਖੜਾਵਾਂ ਜੀ ਉਹ
ਸਾਈਂ ਦਾ ਮੰਦਿਰ ਹੀ।
ਆ ਇਧਰਲੇ ਪਾਸੇ ਜਿਹੜਾ ਆ ਜੀ ਉਹ ਮੰਦਿਰ ਬਣਾਇਆ ਗਿਆ ਵਾ।
ਉਹ ਚੱਕੀ ਗੁੱਜਰ।
ਹਾਂ, ਤੇ ਆਹ ਚੱਕੀ ਆਹ ਚੱਕੀ ਜਿਹੜੀ ਆ ਨਾ, ਉਹ ਸਾਰਿਆਂ ਨੂੰ ਕਹਿੰਦੇ ਆ ਵੀ ਚੱਕੀ ਚਲਾਓ।
ਇੱਥੇ ਖਲੋ ਕੇ।
ਇਹ ਚੱਕੀ ਦਾ ਇਤਿਹਾਸ ਇਹ ਆ ਵੀ ਇਹ ਜਿਹੜੀ ਚੱਕੀ ਆ ਨਾ, ਇਹ ਆਪੇ ਚੱਲਦੀ ਰਹੀ ਆ। ਤੇ ਭਗਤ ਨਾਮਦੇਵ ਜੀ ਜਿਹੜੇ ਸੀ ਨਾ, ਉਹ ਪਹਿਲਾਂ ਮਹਾਰਾਜ ਜੀ ਜਿਹੜੇ ਆ ਵਿਚਕਾਰ ਫੋਟੋ ਲੱਗੀ ਨਾ ਜਿਹੜੀ, ਉਹ ਇਸ ਤਰ੍ਹਾਂ ਦੇ ਸੀ ਪਹਿਲਾਂ ਜਿਹੜੇ ਭਗਤ ਨਾਮਦੇਵ ਜੀ, ਜਿਨ੍ਹਾਂ ਦਾ ਕਰਕੇ ਇੱਥੇ ਇਤਿਹਾਸ ਜਿਹੜਾ ਜਿੰਨਾ ਵੀ ਆ। ਤੇ ਆਹੀ ਜੀ ਉਹਨਾਂ ਦੀ ਪਹਿਲੀ ਤਸਵੀਰ ਜਿਹੜੀ ਭਗਤ ਨਾਮਦੇਵ ਜੀ ਦੀ, ਜਿਹੜੀ ਵਿਚਕਾਰਲੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਵਾਲੇ। ਤੇ ਆਹ ਜਿਹੜੀ ਚੱਕੀ ਆ, ਤੇ ਇਹਦਾ ਇਤਿਹਾਸ ਇਹ ਆ ਵੀ ਇਹ ਆਪੇ ਚੱਲਦੀ ਹੁੰਦੀ ਸੀ, ਆਪੇ ਚੱਲਦੀ ਰਹੀ ਕਿੰਨੇ ਦਿਨ। ਤੇ ਆਹ ਹੁਣ ਆਪਣੇ ਘਰ ਦੇ ਵੀ ਲੱਗੇ ਆ ਘੁਮਾਉਣ। ਇਹ ਚੱਕੀ ਨੂੰ ਕਹਿੰਦੇ ਆ ਕਿ ਘੁਮਾਉਣਾ ਵਾ। ਪਹਿਲੋਂ ਬਾਬਾ ਜੀ ਦੀ ਆਹ ਤਸਵੀਰ ਸੀ ਤੇ ਫਿਰ ਬਾਬਾ ਜੀ ਦੀ ਆਹ ਤਸਵੀਰ ਸੀ, ਭਗਤ ਨਾਮਦੇਵ ਜੀ। ਤੇ ਜਿਹੜੀ ਚੱਕੀ ਆ ਇਹ ਇਹ ਘੁਮਾਉਣੀ ਹੁੰਦੀ ਆ। ਘੁਮਾ ਦਿਓ ਮੰਮੀ। ਮੰਮੀ ਸੇਵਾ। ਇਹ ਹੈ ਜੀ ਸ਼੍ਰੀ ਰਾਧੇ ਕ੍ਰਿਸ਼ਨਾ ਮੰਦਿਰ। ਇਹਦੇ ਅੰਦਰ ਵੀ ਆਹ ਪੁਰਾਣੀਆਂ ਜਿਹੜੀਆਂ ਵਾ ਉਹਨਾਂ ਦੀਆਂ ਜਿਹੜੀਆਂ ਮੂਰਤੀਆਂ ਵਾ ਉਹ ਬਣੀਆਂ ਵਾ, ਤੇ ਤੁਸੀਂ ਵੇਖ ਸਕਦੇ ਜੀ। ਆਹ ਹੁਣ ਇਤਿਹਾਸ ਸੁਣਾਉਣ ਲੱਗੇ ਆ ਜੀ। ਆਹ ਵੀ ਇੱਥੇ ਪੁਰਾਣੀਆਂ, ਕਾਫੀ ਪੁਰਾਣੀਆਂ ਜਿਹੜੀਆਂ ਵਾ ਮੂਰਤੀਆਂ ਉਹ ਲਾਈਆਂ ਗਈਆਂ ਵਾ। ਇਹ ਆ ਜੀ ਬਾਬਾ ਜੀ ਦੀਆਂ ਜਿਹੜੀ ਪੈਰਾਂ 'ਚ ਪਾਉਂਦੇ ਸੀ ਖੜਾਵਾਂ, ਇਹ ਸਾਰੀ ਸੰਗਤ ਇਸ ਤਰ੍ਹਾਂ ਬਾਬੇ ਸਿਰ ਨੂੰ ਲਾਉਂਦੇ ਆ। ਤੇ ਜਿਹੜਾ ਮੀਂਹ ਆ ਉਹ ਆਪਦਾ ਪੂਰਾ ਜ਼ੋਰ ਜੋਰਾਂ ਸ਼ੋਰਾਂ ਨਾਲ ਮੀਂਹ ਪੈਣ ਡਿਆ ਵਾ। ਤੇ ਤੁਸੀਂ ਵੇਖ ਸਕਦੇ ਜੇ ਤੁਸੀਂ ਵੇਖ ਸਕਦੇ ਜੇ ਵੀ ਆਹ ਵੇਖੋ, ਸਟਾਰਟਿੰਗ ਦੇ ਮੰਦਿਰ ਦੇ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਨੇ ਲਿਖ ਕੇ ਲਾਇਆ ਵੀ ਕੈਮਰੇ ਦੇ ਵਿੱਚ ਵੀਡੀਓ ਨਹੀਂ ਬਣਾਉਣੀ, ਪਰ ਆਪਾਂ ਨਹੀਂ ਹਟਣ ਦਾ। ਤੇ ਕੁਝ ਮੰਦਿਰ ਦਾ ਸ਼ਾਇਦ ਇਹ ਸਰੋਵਰ ਟਾਈਪ ਜਿਸ ਤਰ੍ਹਾਂ ਮੰਨਦੇ ਹੋਣਗੇ ਇਹਨਾਂ ਨੂੰ, ਤੇ ਉਹ ਬਣਾਇਆ ਵਾ। ਤੇ ਆਹ ਉੱਥੇ ਉਹਨਾਂ ਨੇ ਜਿਹੜੇ ਆ ਹਰੇਕ ਥਾਂ ਤੇ ਮਤਲਬ ਆਪੋ ਆਪਣਾ ਸਿਸਟਮ ਇਹਨਾਂ ਨੇ ਲਾਇਆ ਵਾ ਵੀ ਜਿਸ ਤਰ੍ਹਾਂ ਆਪਾਂ ਬਾਕੀ ਮੰਦਿਰ ਦੇ ਅੰਦਰ ਜਾ ਰਹੇ ਆ ਤੇ ਗਾੜੀ ਗਾੜੀ ਤੁਹਾਨੂੰ ਦਿਖਾਉਂਦੇ ਆ। ਇੱਥੇ ਜਿਸ ਤਰ੍ਹਾਂ ਮਤਲਬ ਜਿਹੜਾ ਬੰਦਾ ਐਂਟਰ ਹੁੰਦਾ ਉਹਨੂੰ ਉਹ ਕਹਿੰਦੇ ਆ ਵੀ ਆਪਦੇ ਨਾਮ ਦੱਸੋ, ਨਾਮ ਦੱਸਦਾ, ਫਿਰ ਪਿਤਾ ਦਾ ਨਾਮ, ਐਦਾਂ ਉਹ ਮੱਥੇ ਤੇ ਹੱਥ ਰੱਖ ਕੇ ਨਾ ਉਹਨੂੰ ਵੀ ਸ਼ੁਭ ਕਾਮਨਾਵਾਂ ਦਿੰਦੇ ਆ ਵੀ ਸਾਰਾ ਵਧੀਆ ਵਧੀਆ ਤੁਹਾਡੀ ਯਾਤਰਾ ਜਿਹੜੀ ਆ ਸਫਲ ਹੋਵੇ, ਤੇ ਇਸ ਤਰ੍ਹਾਂ ਫਿਰ ਆਪਦੀ ਸ਼ਰਧਾ ਅਨੁਸਾਰ ਜਿੰਨੇ ਵੀ ਪੈਸੇ ਹੁੰਦੇ ਆ ਉਹ ਸੰਗਤਾਂ ਦੇ ਦਿੰਦੀਆਂ ਵਾ। ਤੇ ਆਹ ਆ ਜੀ ਉਹ ਮੰਦਿਰ ਜਿਹੜਾ ਪਹਿਲੋਂ ਦੇ ਕਹਿੰਦੇ ਆ ਕਿ ਜਿਹੜਾ ਇਹਦਾ ਜਿਹੜਾ ਮੂੰਹ ਆ ਮੰਦਿਰ ਦਾ ਉਹ ਇਧਰਲੇ ਪਾਸੇ ਸੀ, ਤੇ ਹੁਣ ਜਿਹੜਾ ਭਗਤ ਨਾਮਦੇਵ ਜੀ ਨੇ ਉਹਦਾ ਮੰਦਿਰ ਦਾ ਮੂੰਹ ਜਿਹੜਾ ਉਹ ਪਰਲੇ ਪਾਸੇ ਨੂੰ ਘੁੰਮ ਗਿਆ ਸੀ, ਉਹਨਾਂ ਦੀ ਇੰਨੀ ਭਗਤੀ ਸੀ। ਤੇ ਇਹ ਮੰਦਿਰ ਦੀ ਕੋਈ ਵੀ ਨੀਂਹ ਨਹੀਂ ਹੈਗੀ, ਬਿਲਕੁਲ ਉੱਤੇ ਹੀ ਆ ਇਹ। ਕੋਈ ਮਤਲਬ ਵਿੱਚ ਜਿਸ ਤਰ੍ਹਾਂ ਨੀਂਹ ਰੱਖ ਕੇ ਉੱਤੇ ਬਿਲਡਿੰਗ ਜਿਹੜੀ ਖੜੀ ਕਰਦੇ ਇਸ ਤਰ੍ਹਾਂ ਨਹੀਂ ਆ ਇਹ, ਇਹ ਇਸ ਤਰ੍ਹਾਂ ਹੀ ਆ ਮੰਦਿਰ ਜਿਹੜਾ ਉਹ ਰੱਖ ਕੇ ਬਣਾਇਆ ਗਿਆ ਵਾ। ਤੇ ਇਹਦਾ ਕਹਿੰਦੇ ਕਿ ਪਹਿਲੋਂ ਐ ਨੂੰ ਮੂੰਹ ਹੁੰਦਾ ਹੁੰਦਾ ਸੀ ਫਰੰਟ ਨੂੰ, ਤੇ ਹੁਣ ਜਿਹੜਾ ਇਹਦਾ ਮੂੰਹ ਆ ਉਹ ਪਰਲੇ ਪਾਸੇ ਨੂੰ ਹੋ ਗਿਆ। ਬਾਕੀ ਅਸੀਂ ਤੁਹਾਨੂੰ ਹੁਣ ਲਾਗੋਂ ਜਾ ਕੇ ਦਿਖਾਉਂਦੇ ਆ ਵੀ ਇਹਦੇ ਤੇ ਕਿੰਨੀ ਜ਼ਿਆਦੀ ਮੀਨਾਕਾਰੀ ਕੀਤੀ ਗਈ ਹੈ, ਕਿੰਨੀ ਜ਼ਿਆਦੀ। ਇੱਧਰ ਦੇਖੋ, ਤੁਸੀਂ ਵੇਖ ਸਕਦੇ ਜੇ ਵੀ ਆ ਆ ਹਾਥੀ ਹਾਥੀਆਂ ਦੇ ਟਾਈਪ ਬਣਾਏ ਆ। ਇੱਧਰ ਦੇਖੋ, ਟੁੱਟ ਟੁੱਟ ਗਏ ਆ ਹਾਥੀ, ਹਾਥੀਆਂ ਦੇ ਮੂੰਹ ਆ ਨਾ ਜਿਹੜੇ ਉਹ ਟੁੱਟ ਗਏ ਆ। ਆਹ ਉਤਲੇ ਪਾਸੇ ਜਿਹੜੇ ਆ ਘੋੜਸਵਾਰ, ਆਹ ਉਤਲੇ ਪਾਸੇ ਜਿਹੜੇ ਆ ਬੰਦੇ, ਜਿਸ ਤਰ੍ਹਾਂ ਆਹ ਵੇਖੋ ਉਹ ਚੱਕਰ, ਤੇ ਉਤਲੇ ਪਾਸੇ ਆਹ ਵੇਖੋ ਬਾਬਿਆਂ ਦੀਆਂ ਫੋਟੋਆਂ, ਤੇ ਉਤਲੇ ਪਾਸੇ ਤੁਸੀਂ ਵੇਖ ਸਕਦੇ ਜੇ ਵੀ ਜਿਹੜੇ ਇਹਨਾਂ ਦੇ ਬਾਬਿਆਂ ਦੀਆਂ ਫੋਟੋਆਂ, ਤਸਵੀਰਾਂ। ਇਹ ਮੰਦਿਰ ਨੂੰ ਕੱਟ-ਕੱਟ ਕੇ ਬਣਾਇਆ ਗਿਆ ਵਾ, ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਇਹਦੇ ਤੇ, ਤੁਸੀਂ ਵੇਖ ਸਕਦੇ ਜੇ ਇੱਧਰ ਦੇਖੋ। ਤੇ ਬਾਕੀ ਮੀਂਹ ਜਿਹੜਾ ਵਾ ਉਹ ਫੁੱਲ ਪੈਣ ਡਿਆ ਵਾ, ਤੇ ਮੰਦਿਰ ਤੁਸੀਂ ਵੇਖੋ ਵੀ ਕਿੱਡਾ ਬਹੁਤ ਵਧੀਆ ਬਣਿਆ ਮੰਦਿਰ ਜਿਹੜਾ ਵਾ ਨਾ। ਥਰਲੇ ਪਾਸੇ ਬਿਲਡਿੰਗ ਇਸ ਤਰ੍ਹਾਂ ਦੀ ਆ ਤੇ ਉਤਲੇ ਪਾਸੇ ਜਿਹੜੀ ਆ ਉਹ ਚਿੱਟੇ ਰੰਗ ਦੀ ਆ, ਉਹ ਬਾਅਦ ਚ ਬਣੀ ਮੇਰੇ ਖਿਆਲ ਨਾਲ। ਤੇ ਇਹਦੀ ਕੋਈ ਵੀ ਨੀਂਹ ਨਹੀਂ ਹੈਗੀ, ਆਹ ਵੇਖ ਲਓ, ਵਾਕਿਆ ਇਹਦੀ ਨੀਂਹ ਕੋਈ ਨਹੀਂ ਹੈਗੀ ਜੀ। ਮੈਂ ਤੇ ਆਹ ਚੀਜ਼ ਤੇ ਹੈਰਾਨ ਆ ਵੀ ਜਿਹੜੀ ਆਹ ਕੱਲੀ ਕੱਲੀ ਚੀਜ਼ ਜਿਹੜੀ ਲਾਈ ਗਈ ਆ, ਆਹ ਕੱਲੀ ਕੱਲੀ ਜਿਹੜੀ ਚੀਜ਼ ਲਾਈ ਗਈ ਆ ਹਨਾ, ਲਿਆ ਮਤਲਬ ਬਣਾ ਕੇ ਜਾਂ ਕਿੱਦਾਂ ਵੀ, ਉਹ ਕਿੱਡੀ ਔਖੀ ਲਿਆਣ ਲਿਆਣ ਰੱਖੀ ਹੋਊਗੀ। ਰੱਖ ਰੱਖ ਕੇ ਫਿਰ ਇਹਨਾਂ ਨੇ ਤਾਂ ਨੂੰ ਜਦੋਂ ਮੰਦਿਰ ਤਿਆਰ ਕੀਤਾ, ਫਿਰ ਉਹ ਵੇਖੋ ਤੁਹਾਨੂੰ ਦਿਖਾਉਂਦੇ ਆ ਵੀ ਆਹ ਵੇਖੋ ਪੁਰਾਣੇ ਸਮੇਂ ਦੇ ਜਿਸ ਤਰ੍ਹਾਂ ਉਹ ਵੀ ਹਾਥੀ, ਤੇ ਆਹ ਜਿਸ ਤਰ੍ਹਾਂ ਆਹ ਵੇਖੋ ਉਤਲੇ ਪਾਸੇ ਜਿਸ ਤਰ੍ਹਾਂ ਉਹ ਬੈਠੇ ਆ ਤੇ ਉਹਨਾਂ ਦੇ ਆਹ ਟੁੱਟ ਗਿਆ ਵਾ, ਤੇ ਆਹ ਵੀ ਭਗਤ ਹੋਣਗੇ ਕੋਈ।
ਪੱਥਰ ਨੂੰ ਹੀ ਬਣਾਇਆ ਈ।
ਪੱਥਰ ਨੂੰ ਪੱਥਰ ਨੂੰ ਕੱਟ ਕੱਟ ਕੇ ਬਣਾਇਆ। ਮੈਂ ਉਹ ਗੱਲ ਕਰਨਾ ਵੀ ਪੱਥਰ ਨੂੰ ਕੱਟਿਆ ਵੀ ਬਿਲਕੁਲ।
ਉਦੋਂ ਕਿਹੜੀਆਂ ਮਸ਼ੀਨਾਂ ਉਦੋਂ ਕਿਹੜੀਆਂ ਮਸ਼ੀਨਾਂ ਸੀ।
ਆਹ ਵੇਖੋ ਕਿਤਨਾ ਕਿੱਡਾ ਵਧੀਆ ਵੇਖੋ ਉਹਦਾ ਗਿੱਟਾ ਮੋੜਿਆ ਜਿਸ ਤਰ੍ਹਾਂ ਜਿਹੜੇ ਹਿਸਾਬ ਨਾਲ ਹਾਥੀ ਦਾ, ਤੇ ਹਾਥੀ ਥੱਲੇ ਨੂੰ ਬਣਿਆ ਵਾ। ਤੇ ਇਧਰਲੇ ਪਾਸਿਓਂ ਤੇ ਲੱਗਾ ਵਾ ਪਿੰਜਰਾ ਲੱਗਾ ਵਾ, ਇੱਥੋਂ ਆਪਾਂ ਲੱਡੂ ਦਾ ਪ੍ਰਸ਼ਾਦ ਲੈ ਸਕਦੇ ਆ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਵੀ ਮੰਦਿਰ ਦਾ ਜਿਹੜਾ ਸਟਰਕਚਰ ਆ ਉਹ ਕੁਛ ਇਸ ਤਰੀਕੇ ਦਾ ਵਾ ਬਣਿਆ। ਤੇ ਹੁਣ ਅਸੀਂ ਜਾਂਦੇ ਆ ਜੀ ਅੰਦਰ ਨੂੰ। ਤੇ ਅੱਜ ਨਾ ਮੀਂਹ ਦਾ ਕਰਕੇ ਸੰਗਤ ਜਿਹੜੀ ਇੱਥੇ ਉਹ ਘੱਟ ਆਈ ਆ। ਤੇ ਭਗਤ ਨਾਮਦੇਵ ਜੀ ਦਾ ਮੰਦਿਰ ਜਿਹੜਾ ਉਹ ਉਹ ਆ, ਕਿਉਂਕਿ ਉਹ ਮਗਰਲੇ ਪਾਸੇ ਬਹਿ ਗਏ ਸੀ ਨਾ ਜਾ ਕੇ ਰੁੱਸ ਕੇ ਵੀ ਰੱਬਾ ਤੂੰ ਸਾਨੂੰ ਜੇ ਮਾੜੀ ਜਾਤ 'ਚ ਪੈਦਾ ਕਰਨਾ ਸੀ ਤੇ ਫਿਰ ਤੂੰ ਸਾਨੂੰ ਜਨਮ ਹੀ ਕਿਉਂ ਦਿੱਤਾ। ਤੇ ਉਹ ਮਗਰਲੇ ਪਾਸੇ ਬਹਿ ਕੇ ਆਪਦੀ ਜਿਹੜੀ ਭਗਤੀ ਕਰਦੇ ਸੀ ਉਹ ਕਰਦੇ ਰਹੇ। ਤੇ ਉਹਨਾਂ ਦਾ ਮੰਦਿਰ ਉਹ ਆ, ਤੇ ਜਿਹੜਾ ਇਹ ਮੰਦਿਰ ਦਾ ਮੂੰਹ ਆ ਉਹ ਆ ਆ ਘੁੰਮ ਗਿਆ ਵਾ। ਤੇ ਆਪਾਂ ਜਾ ਰਹੇ ਆ ਜੀ ਹੁਣ ਉਤਲੇ ਪਾਸੇ।
ਤੇ ਅਸੀਂ ਹੁਣ ਲੱਗ ਗਏ ਆ ਜੀ ਲਾਈਨ 'ਚ, ਤੇ ਆਹ ਸਾਰਾ ਸਾਡਾ ਟੱਬਰ ਜਿਹੜਾ ਵਾ ਉਹ ਵੀ ਲਾਈਨ 'ਚ ਲੱਗ ਗਿਆ। ਤੇ ਅਸੀਂ ਹੁਣ ਅੰਦਰੋਂ ਵੇਖ ਕੇ ਆਵਾਂਗੇ ਜੀ ਹੁਣ ਜਿਹੜਾ ਮੰਦਿਰ ਦਾ ਵਿਊ ਜਿਹੜਾ ਬਣਿਆ ਵਾ ਉਹ ਕਿੱਦਾਂ ਦਾ ਵਾ, ਤੇ ਨਾਲੇ ਤੁਹਾਨੂੰ ਵੀ ਦਿਖਾਵਾਂਗੇ ਜੇ ਵੀਡੀਓ ਬਣਾਉਣ ਦਿੱਤੀ।
ਇੰਦਰਜੀਤ ਹੋਣੀ ਇੰਦਰਜੀਤ ਹੋਣੀ ਆ ਗਏ।
ਤੇ ਉਹ ਵੀ ਇਹਨਾਂ ਦੀ ਕੋਈ ਪੁਰਾਣੀ ਚੀਜ਼ ਲੱਗਣ ਦੀ ਜਿਹਨੂੰ ਜਾ ਕੇ ਮੱਥਾ ਟੇਕਣ ਦੇ ਨਾ, ਉਹ ਲਾਗੇ ਜਾ ਕੇ ਵੇਖਦੇ ਭਲਾ ਕੀ ਆ। ਤੇ ਸੰਗਤਾਂ ਜਿਹੜੀਆਂ ਵਾ ਉਹ ਇਦਾਂ ਕਰਕੇ ਤੁਰੀਆਂ ਜਾਂਦੀਆਂ ਵਾ, ਤੇ ਉਹ ਰਾਹ 'ਚ ਜਿਹੜਾ ਟੱਲ ਆਉਂਦਾ ਉਹ ਵਜਾਈ ਜਾਂਦੇ ਆ। ਤੇ ਤੁਸੀਂ ਵੇਖ ਸਕਦੇ ਵੀ ਜਿਹੜਾ ਮੰਦਿਰ ਆ ਉਹ ਕੁਛ ਇਸ ਤਰੀਕੇ ਦਾ ਬਣਿਆ ਵਾ, ਤੇ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਇਹਦੇ ਤੇ। ਪੁਰਾਣੇ ਪੁਰਾਣੇ ਸਮੇਂ ਦੀਆਂ ਚੀਜ਼ਾਂ ਜਿਹੜੀਆਂ ਉਹ ਅੱਜ ਕੱਲ੍ਹ ਦੇ ਸਮੇਂ 'ਚ ਕਿੱਥੇ ਬਣਦੀਆਂ। ਉਹ ਲਿਖਿਆ ਫੋਟੋਗ੍ਰਾਫਰੀ ਜਿਹੜੀ ਆ ਉਹ ਨਹੀਂ ਕਰਨੀ ਅੰਦਰ, ਪਰ ਆਪਾਂ ਕਰਾਂਗੇ ਫੋਟੋਗ੍ਰਾਫਰੀ ਜਿੰਨੀ ਕੋ ਜਿੰਨੀ ਜਿੰਨੀ ਕੋ ਹੋ ਸਕੂਗੀ ਫੋਟੋਗ੍ਰਾਫਰੀ ਆਪਾਂ ਜ਼ਰੂਰ ਕਰਾਂਗੇ। ਆਪਾਂ ਵੀ ਜਿਹੜੀ ਆ ਟੱਲੀ ਉਹ ਵਜਾ ਦਈਏ। ਆਹ ਲਾਈ ਆ ਜੀ ਰਸਤੇ ਦੇ ਵਿੱਚ ਮੂਰਤੀ ਗਣੇਸ਼ ਜੀ ਦੀ, ਜੋ ਕਿ ਸਾਨੂੰ ਆਹ ਤਸਵੀਰ ਵੇਖ ਕੇ ਪਤਾ ਲੱਗਾ, ਤੇ ਤੁਸੀਂ ਵੇਖ ਸਕਦੇ ਜੀ। ਆਹ ਵੇਖੋ ਜੀ ਅੰਦਰਲੇ ਪਾਸਿਓਂ ਕੁਝ ਇਸ ਤਰ੍ਹਾਂ ਦਾ ਬਣਿਆ ਮੰਦਿਰ, ਤੇ ਇੱਧਰ ਤੇ ਇੱਧਰ ਦੋਵੇਂ ਪਾਸੇ ਜਿਹੜੀਆਂ ਉਹ ਕੰਧਾਂ ਵਾ ਬਿਲਕੁਲ ਬਰੀਕ ਬਰੀਕ ਆ। ਤੇ ਅੰਦਰਲੇ ਪਾਸੇ ਜਿਹੜੀ ਸੰਗਤ ਆ ਉਹ ਇੱਧਰ ਦੀ ਜਾਂਦੀ ਆ ਜੰਗਲੇ ਦੇ ਨਾਲ ਨਾਲ, ਤੇ ਘੁੰਮਦੀ ਘੁੰਮਦੀ ਇੱਕ ਹੋਰ ਗੇਟ ਆਉਂਦੀ ਨਿਕਲ ਜਾਂਦੀ ਆ ਉਹ ਪਰਲੇ ਪਾਸੇ ਨੂੰ, ਤੇ ਜਾਂ ਐਂ ਦੀ ਵਾਪਸ ਆ ਜਾਂਦੇ ਆ। ਇੱਧਰ ਕੋ ਕਿੱਡੇ ਕਿੱਡੇ ਥੰਮ ਆ, ਤੇ ਆ ਜਿਹੜੇ ਆਪਣੀ ਜਿਹੜੀ ਪੂਜਾ ਕਰਨ ਦੇ ਆ ਬਾਬੇ, ਇਹ ਉਹ ਆ। ਆਹ ਵੇਖੋ ਪੂਜਾ ਕਰਨ ਦੇ ਨਾ ਬਾਬੇ ਜਿਹੜੀ।
ਅੱਧਾ ਘੰਟਾ ਲੱਗਦਾ ਮੱਥਾ ਟੇਕਣ ਦੇ ਕਹਿੰਦੇ ਬੜੀ ਭੀੜ।
ਤੇ ਜਿਹੜੀ ਆਂਦੇ ਵੀ ਜਿਹੜਾ ਮੱਥਾ ਟੇਕਣ ਤੇ ਲੱਗ ਜਾਂਦਾ ਅੱਧਾ ਘੰਟਾ ਲੱਗ ਜਾਂਦਾ ਵਾ। ਬਾਕੀ ਵੇਖਦੇ ਆ, ਤੁਸੀਂ ਵੇਖ ਸਕਦੇ ਵੀ ਉਤਲੇ ਪਾਸੇ ਆਗੋ ਬੁਰਜੀਆਂ ਦੇ ਉੱਤੇ ਕਿਸ ਤਰ੍ਹਾਂ ਰੱਖੀਆਂ, ਤੇ ਉੱਥੇ ਵੀ ਮੀਨਾਕਰੀ ਕੀਤੀ ਜੇ, ਤੇ ਆਹ ਨੁੱਕਰਾਂ ਬਣਾਈਆਂ। ਉਹਦਾ ਮੰਦਿਰ ਬਣਿਆ ਵਾ ਉਦੋਂ ਆ ਪੱਖਿਆਂ ਦਾ ਜ਼ਮਾਨਾ ਤੇ ਹੈ ਨਹੀਂ ਸੀ, ਤੇ ਤੁਸੀਂ ਵੇਖ ਸਕਦੇ ਚੱਲ ਹੁਣ ਬਾਬਿਆਂ ਨੇ ਜਿਹੜੇ ਆ ਸੰਗਤ ਦਾ ਕਰਕੇ ਪੱਖੇ ਪੁੱਖੇ ਲਾਏ ਆ। ਤੇ ਅਸੀਂ ਉਧਰੋਂ ਅਸੀਂ ਇੱਥੇ ਤੱਕ ਪਹੁੰਚ ਗਏ ਆ, ਤੇ ਇੱਧਰ ਜਾਣਾ ਨਹੀਂ ਸਿੱਧਾ ਹੀ ਮੱਥਾ ਟੇਕਣ ਜਿੱਧਰ ਜਾ ਰਹੀ ਸੰਗਤ। ਤੇ ਆਹ ਰਸਤੇ ਦੇ ਵਿੱਚ ਜਿਹੜੀ ਜੋਤ ਜਗਦੀ ਆ ਉਹ ਆਉਂਦੀ ਆ। ਅੱਧੀਆਂ ਸੰਗਤਾਂ ਜਿਹੜੀਆਂ ਇਹ ਮੁੜ ਮੁੜ ਚੱਲੀਆਂ ਵਾ, ਆਂਦੇ ਵੀ ਸਾਡਾ ਸਾਹ ਗੁੰਮ ਹੋ ਜਾਣਾ ਅਗਲੇ ਪਾਸੇ, ਪਤਾ ਨਹੀਂ ਕਿੱਥੋਂ ਲੰਘਾਉਂਦੇ ਆ। ਤੇ ਆਹ ਕੁਛ ਇਸ ਤਰ੍ਹਾਂ ਦਾ ਤੁਸੀਂ ਵੇਖ ਸਕਦੇ ਜੇ ਮੰਦਿਰ, ਤੇ ਪਤਾ ਨਹੀਂ ਕਿੱਧਰ ਦੀ ਪਤਾ ਨਹੀਂ ਕਿੱਧਰ ਦੀ ਨਿਕਲਦੇ ਆ, ਤੇ ਰੌਲਾ ਵਾਹਵਾ ਹੀ ਪਾਉਂਦੇ ਆ, ਤੇ ਬਾਕੀ ਵੇਖ ਸਕਦੇ ਤੁਸੀਂ।
ਤੇ ਇਹ ਇੱਧਰ ਦੀ ਲੰਘਾਉਂਦੇ ਆ ਜਿਹੜੇ ਸੜਲੇ ਪਾਸਿਓਂ, ਤੇ ਕਈ ਦੇ ਡਰ ਕੇ ਵਾਪਸ ਹੀ ਚੱਲ ਜਾਂਦੇ ਆ। ਤੇ ਪਰ ਆਪਾਂ ਜਾਵਾਂਗੇ। ਇਹ ਕਿੱਧਰ ਦੀ ਆਉਂਦੇ ਆ? ਹੈ ਥੱਲੇ ਜਾ ਕੇ ਫੇਰ ਆਉਣਾ ਪੈਂਦਾ ਵਾ। ਤੇ ਆਪਾਂ ਚੱਲਦੇ ਆ। ਤੇ ਆਹ ਭਾਊ ਆਂਦਾ ਚਲੋ ਚਲੋ, ਏਦਾਂ ਨਿਕਲ ਕੇ ਆਉਣਾ ਪੈਂਦਾ ਤੇ ਬਹੁਤਾ ਔਖਾ ਜਿਹਾ ਕੰਮ ਆ।
चलो चलो इधर आओ, चलो आ जाओ, वापसी कर लो इधर। सीधा जाओ अंदर, सीधा जाओ।
ਏਦਾਂ ਦੀ ਬਾਬਾ ਜੀ ਹਣਾ ਦੀ ਜਿਹੜੀ ਆ ਇਹ ਮੱਥਾ ਟੇਕ ਕੇ ਤੇ ਹੁਣ ਆਪਾਂ ਫੇਰ ਚੱਲੇ ਉੱਪਰ। ਤੇ ਬਾਬੇ ਕਿਸ ਤਰ੍ਹਾਂ ਬੈਠੇ ਹੋਣਗੇ ਯਾਰ ਥੱਲੇ? ਬਾਬੇ ਬਹੁਤ। ਤੇ ਜਿਹੜੇ ਬਾਬਾ ਜੀ ਥੱਲੇ ਬੈਠੇ ਆ, ਮੈਂ ਨਾ ਧੰਨ ਆ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ ਤੇ ਗਰਮੀ ਦੇ ਵਿੱਚ ਹੀ ਬੈਠੇ ਆ। ਤੇ ਬਾਕੀ ਆਪਣੇ ਦਰਸ਼ਨ ਹੋ ਗਏ ਆ ਤੇ ਅਸੀਂ ਹੁਣ ਚੱਲੇ ਆ ਜੀ ਵਾਪਸ। ਆਪਣੀਆਂ ਜਿਹੜੀਆਂ ਸੰਗਤਾਂ ਉਹ ਤੇ ਸਾਰੀਆਂ ਇੱਥੋਂ ਮੁੜ ਗਈਆਂ ਵੇਖ ਕੇ। ਤੇ ਅਸੀਂ ਮੱਥਾ ਟੇਕ ਕੇ ਆ ਗਏ ਆ ਜੀ ਬਾਹਰ ਮੰਦਿਰ ਤੋਂ। ਤੇ ਹੁਣ ਅਸੀਂ ਚੱਲੇ ਆ ਜਿਹਨਾਂ ਨੂੰ ਆਪਾਂ ਕਹਿ ਸਕਦੇ ਆ ਵੀ ਆਪਣੇ ਭਗਤ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਜਿਹੜਾ ਕਿ ਉਹ ਬਿਲਕੁਲ ਬੈਕ ਸਾਈਡ ਤੇ ਬਣਿਆ। ਤੇ ਉਹ ਗੁਰਦੁਆਰਾ ਜਿਹੜਾ ਬਣਾਇਆ ਗਿਆ ਹੈ ਜੀ ਮਹਾਰਾਜ ਭਗਤ ਨਾਮਦੇਵ ਜੀ ਦਾ, ਉਹ ਬਣਾਇਆ ਗਿਆ ਬਿਲਕੁਲ ਬੈਕ ਸਾਈਡ ਤੇ, ਜਿੱਥੇ ਉਹ ਬਹਿ ਕੇ ਭਗਤੀ ਕਰਦੇ ਹੁੰਦੇ ਸੀ। ਜਿੱਦਾਂ ਲਾ ਲਓ ਵੀ ਇੱਧਰਲੇ ਪਾਸੇ ਮੰਦਿਰ ਆ, ਇੱਧਰਲੇ ਪਾਸੇ ਮੰਦਿਰ ਆ, ਤੇ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜਾ ਉਹਨਾਂ ਦਾ ਬਣਾਇਆ ਗਿਆ ਵਾ ਜਗ੍ਹਾ ਜਿਹੜੀ ਉਹਨਾਂ ਦੀ, ਆਪਾਂ ਤਾਂ ਗੁਰਦੁਆਰਾ ਕਹਿ ਸਕਦੇ ਹਾਂ। ਤੇ ਉਹ ਦਿਖਾਉਂਦੇ ਤੁਹਾਨੂੰ ਭਗਤ ਨਾਮਦੇਵ ਜੀ ਦੀ। ਇੱਥੇ ਬੈਠੇ ਸੀ ਆਣ ਕੇ।
ਮੰਦਰ ਦਾ ਮੂੰਹ ਵੇਲਾ ਇੱਧਰ ਹੋ ਗਿਆ।
ਵਾਹ ਮਹਾਰਾਜ, ਸਤਨਾਮ ਮਹਾਰਾਜ। ਆਹ ਹੀ ਭਗਤ ਨਾਮਦੇਵ ਜੀ ਦੀ ਤਸਵੀਰ। ਤੇ ਇੱਥੇ ਆਣ ਕੇ ਬੈਠੇ ਸੀ ਤੇ ਜਿਹੜਾ ਉਹ ਮੰਦਿਰ ਦਾ ਮੂੰਹ ਆ ਨਾ, ਉਹ ਇਹਨਾਂ ਵੱਲ ਨੂੰ ਹੋ ਗਿਆ ਸੀ। ਲਓ ਜੀ, ਆਪਾਂ ਨੂੰ ਆਪਣੇ ਮਿੱਤਰ ਮਿਲੇ ਸੀ, ਇਹ ਵੀਰਾਂ ਦੇ ਵੀ ਤੁਸੀਂ YouTube ਤੇ ਵੀਡੀਓ ਪਾਉਣੀ ਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਹਾਂਜੀ। ਪਤਾ ਨਹੀਂ ਹੁਣ ਇਹਨਾਂ ਨੇ ਕਿਸ ਤਰ੍ਹਾਂ ਪਛਾਣਿਆ, ਸ਼ਾਇਦ ਕੈਮਰਾ ਫੜਿਆ ਸੀ ਤਾਂ ਕਰਕੇ। ਬਾਕੀ ਐਂ ਕਰ ਲਓ। Thank you, thank you brother.
को जानते। हाँ, इसलिए बोला मैं, इसलिए यूट्यूब पे है वो।
अच्छा, मेरे को जानते हो?
हाँ, सच में इसलिए ऐसा बोला।
सच में? अच्छा, Thank you bro. ਇੱਧਰ ਦੇਖੋ, ਇੱਥੋਂ ਮੰਦਿਰ ਤੋਂ ਸਾਨੂੰ ਚਾਹ ਮਿਲੀ ਆ, ਛੋਟੇ ਛੋਟੇ ਕੱਪ ਆ ਤੇ ਆਹ ਆਪਣੇ ਸਾਰੇ ਘਰ ਦੇ ਜੇ। ਇੱਧਰ ਦੇਖੋ। ਤੇ ਹੁਣ ਅਸੀਂ ਦਰਸ਼ਨ ਕਰ ਲਏ ਆ ਤੇ ਮੀਂਹ ਵੇਖੋ, ਤੁਸੀਂ ਵੇਖ ਸਕਦੇ ਜੇ ਵੀ ਮੀਂਹ ਵਾਧੂ ਪੈ ਗਿਆ। ਤੇ ਹੁਣ ਅਸੀਂ ਚੱਲੇ ਆ ਜੀ ਭਗਤ ਨਾਮਦੇਵ ਜੀ ਦੇ ਘਰੇ। ਚਲੋ ਜੀ, ਅਸੀਂ ਆ ਗਏ ਹੁਣ ਜਿੱਥੇ ਭਗਤ ਨਾਮਦੇਵ ਜੀ ਦਾ ਘਰ ਆ। ਤੇ ਆਹ ਵੇਖੋ, ਇਸ ਤਰ੍ਹਾਂ ਸੜਕ ਜਾਂਦੀ ਆ, ਮਗਰਲੇ ਪਾਸੇ ਗੱਡੀਆਂ ਤਾਰ ਦਿੰਦੀਆਂ ਵਾ ਤੇ ਸੜਕ ਜਾਂਦੀ ਆ ਸਿੱਧੀ। ਤੇ ਅੱਜ ਮੀਂਹ ਦਾ ਮੌਸਮ ਆ ਤੇ ਤੁਸੀਂ ਵੇਖ ਸਕਦੇ ਜੀ। ਤੇ ਅਸੀਂ ਤੁਰੇ ਜਾਂਦੇ ਆ ਬਾਬਾ ਜੀ ਦੇ ਘਰੇ ਤੇ ਅਸੀਂ ਤੁਹਾਨੂੰ ਘਰ ਵਿਖਾਵਾਂਗੇ ਅੱਜ।
ਤੇ ਐਦਾਂ ਦਾ ਬਾਜ਼ਾਰ ਆ ਜੀ। ਤੇ ਜਿਹੜੀ ਕੋਠੀ ਦੱਸਦੇ ਆ ਭਗਤ ਨਾਮਦੇਵ ਜੀ ਦੀ, ਉਹ ਆ ਜੀ ਆਹ ਵਾਲਾ ਚਿੱਟਾ ਘਰ ਨਹੀਂ ਜਿਹੜਾ, ਇਹ ਦੱਸਣ ਦਾ ਆ। ਆਹ ਵੇਖੋ ਲਿਖਿਆ ਵੀ ਜੇ ਬਾਬਾ ਜੀ ਦਾ ਘਰ, ਪੰਜਾਬੀ 'ਚ ਲਿਖਿਆ। ਤੇ ਬਾਕੀ ਮੀਂਹ ਆ ਜਿਹੜਾ, ਉਹ ਕਹਿੰਦਾ ਵਾ ਵੀ ਮੈਂ ਵੀ ਅੱਜ ਹੀ ਪੈਣਾ, ਕੱਲ ਨਹੀਂ ਪੈਣਾ। ਤੇ ਬਹੁਤ ਹੀ ਜ਼ਿਆਦਾ ਮੀਂਹ ਆ। ਇਹ ਆ ਜੀ ਬਾਬਾ ਜੀ ਦਾ ਘਰ। ਤੇ ਇਹ ਕੁਛ ਇਸ ਤਰ੍ਹਾਂ ਦਾ ਬਣਿਆ ਵਾ, ਤੁਸੀਂ ਵੇਖ ਸਕਦੇ ਜੀ। ਇਹ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਜਾਣਾ ਪੈਂਦਾ ਵਾ ਤੇ ਗਾੜੀ ਮੱਥਾ ਟੇਕ ਕੇ ਫਿਰ ਬਾਹਰ ਜਾਣਾ ਪੈਂਦਾ। ਤੁਹਾਨੂੰ ਦਿਖਾਉਂਦੇ ਆ, ਜਾਂਦੇ ਆ ਜੀ ਅੰਦਰ ਤੇ ਸੰਗਤਾਂ ਨੂੰ ਮੱਥਾ ਟੇਕ ਲੈਣ ਦੋ, ਫਿਰ ਤੁਹਾਨੂੰ ਦੱਸਦੇ ਆ।
ਆ ਵੇਲਾ ਬੋਲ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ। ਤੇ ਏਦਾਂ ਛੋਟਾ ਜਿਹਾ ਬਣਿਆ ਵਾ ਤੇ ਏਦਾਂ ਮੁੜ ਕੇ ਬਾਹਰ ਆ ਜਾਈਦਾ ਜੀ। ਤੇ ਇਹ ਜੀ ਆਪਣਾ ਅੱਧਾ ਕੁ ਟੱਬਰ ਜਿਹੜਾ ਇੱਥੇ ਬੈਠਾ ਮਿਲ ਗਿਆ ਤੇ ਬਾਕੀ ਸਾਰੇ ਉਹ ਗਾਂਹ ਚਲ ਗਏ ਆ ਤੇ ਇਹ ਵੀ ਹੁਣ ਬਸ ਉੱਠਣ ਲੱਗੇ ਆ। ਚਲੋ ਆ ਜਾਓ। ਵੇਖਿਆ ਸਟੈਚੂ ਕੀਤਾ ਸੀ ਤੇ ਹੁਣ ਇੱਕਦਮ ਤੁਰ ਪਏ ਸਾਰੇ। ਬਾਕੀ ਆ ਆ ਵੇਖੋ, ਇੱਥੋਂ ਆ ਸਾਰਾ ਕੁਝ ਮਿਲਦਾ ਜੀ।
ये काला वाला नंबर दो का होता है। हम संगत को बोलते नहीं थे।
ਇਹ ਪਤਾ ਨਹੀਂ ਕੀ ਕੀ ਹੈ, ਇਹ ਕੀ ਹੈ।
ये नहीं हमारे नोट हमारे काम करना है।
नहीं, काम कर रहे हो। नहीं, ये तुम्हारे काम का।
हाँ, देख लो। ये वाइट वाला, चिट्टा वाला, एक काला वाला।
हाँ, ये ये तो काली, ये वाला, हाँ, काले वाला, पूरा असर वाला ये।
ਇੱਥੋਂ ਮਿਲਦੀ ਹੈ ਜੀ ਕਾਲੀ ਖਸਖਾਸ ਜਿਹੜੀ ਅਲਾਊਡ ਆ ਤੇ ਆਪਣੇ ਤੇ ਪੰਜਾਬ 'ਚ ਅਲਾਊਡ ਨਹੀਂ, ਫਿਰ ਆਪਾਂ ਨਹੀਂ ਲਈ। ਚਲੋ ਚੱਲੀਏ। ਲਓ ਜੀ, ਅਸੀਂ ਪਹੁੰਚ ਗਏ ਆ ਅਗਲੇ ਮੰਦਿਰ ਦੇ ਵਿੱਚ ਜਿੱਥੇ ਬਾਬਾ ਨਾਮਦੇਵ ਜੀ ਨਾ ਤਪੱਸਿਆ ਕਰਦੇ ਰਹੇ ਆ। ਤੇ ਇੱਥੇ ਆ ਤੁਸੀਂ ਵੇਖ ਸਕਦੇ ਜੇ ਵੀ ਦੁਕਾਨਾਂ ਦੁਕੂਨਾਂ ਬਣੀਆਂ ਵਾ। ਤੇ ਇੱਥੇ ਨਾ ਬਾਬਾ ਜੀ ਤਪੱਸਿਆ ਕਰਦੇ ਰਹੇ ਆ ਤੇ ਤੁਹਾਨੂੰ ਦਿਖਾਉਨੇ ਆ ਜੀ ਅੰਦਰੋਂ ਜਾ ਕੇ ਬਾਕੀ ਮੰਦਿਰ। ਤੇ ਫਿਲਹਾਲ ਜਿਹੜਾ ਮੀਂਹ ਆ ਉਹ ਤੇ ਰੁਕਣ ਦਾ ਨਾਂ ਨਹੀਂ ਲੈਣ ਡਿਆ, ਤੇ ਕੋਈ ਗੱਲ ਨਹੀਂ, ਥੋੜਾ ਜਿਹਾ ਫੋਨ ਵਾਟਰਪ੍ਰੂਫ ਆ ਆਪਣਾ। ਤੇ ਪੈਰ ਸੁੱਚੇ ਕਰ ਲਈਏ ਤੇ ਹੱਥ ਵੀ ਸੁੱਚੇ ਕਰ ਲਈਏ ਤੇ ਆਪਾਂ ਚੱਲਦੇ ਆਂ ਜੀ ਮੰਦਿਰ ਦੇ ਅੰਦਰ। ਤੇ ਆਹ ਹੈ ਜੀ ਇਹਦਾ ਐਂਟਰੀ ਗੇਟ ਤੇ ਤੁਸੀਂ ਵੇਖ ਸਕਦੇ ਜੇ ਵੀ ਆਹ ਜਿਹੜਾ ਆ ਮੰਦਿਰ ਬਣਿਆ ਵਾ। ਤੇ ਇੱਥੇ ਬਾਬਾ ਨਾਮਦੇਵ ਜੀ ਜਿਹੜੇ ਆ ਨਾ ਉਹ ਤਪ ਕਰਦੇ ਰਹੇ ਆ, ਮਤਲਬ ਕਿ ਤਪ ਸਥਾਨ ਬਣਿਆ ਵਾ।
ਮੋਟੀ ਮੋਟੀ ਮੋਟੀ।
ਕਿੱਥੇ ਆ?
ਆਵੇ ਇੱਧਰ ਵੱਲ।
ਤੇ ਤੁਸੀਂ ਵੇਖ ਸਕਦੇ ਜੇ ਵੀ ਇੱਥੇ ਇਸ ਤਰ੍ਹਾਂ ਦੇ ਬਾਂਦਰ ਬੈਠੇ ਹੁੰਦੇ ਆ। ਆਹ ਵੇਖੋ, ਤੇ ਉਹਨੇ ਨਿੱਕਾ ਜਿਹਾ ਜਵਾਕ ਵੀ ਚੁੱਕਿਆ ਜੇ ਆਪਦਾ। ਤੇ ਆਪਾਂ ਹੁਣ ਚੱਲੇ ਆ ਜੀ ਮੰਦਿਰ ਦੇ ਅੰਦਰ, ਤੇ ਜਿਹੜਾ ਕਿ ਇਸ ਤਰ੍ਹਾਂ ਆਹ ਵੇਖੋ, ਇਸ ਤਰ੍ਹਾਂ ਦਾ ਬਣਿਆ। ਇੱਥੇ ਮੱਥਾ ਟੇਕ ਕੇ ਤੇ ਹੁਣ ਆਪਾਂ ਚੱਲਦੇ ਆ ਸਿੱਧਾ ਹੀ ਅੰਦਰ। ਤੁਸੀਂ ਵੇਖ ਸਕਦੇ ਜੇ ਵੀ ਮੰਦਿਰ ਦੀ ਜਿਹੜੀ ਸਜਾਵਟ ਆ ਉਹ ਕੁਛ ਇਸ ਤਰੀਕੇ ਦੀ ਬਣਾਈ ਆ। ਤੇ ਇੱਧਰ ਦੀ ਜਾਈਦਾ ਵਾ, ਇੱਧਰਲੇ ਪਾਸੇ ਦੀ ਜਾਈਦਾ ਵਾ।
जन्म स्थान गाँव में से आधा किलोमीटर है। क्या माथा टेको यहाँ सुख शांति सब मिलता है। बाबा बेटे प्रसाद लो, प्रसाद लो।
ਪ੍ਰਸ਼ਾਦ।
ये बाबा नामदेव जी पुरानी मूर्ति।
ਬਾਬਾ ਨਾਮਦੇਵ ਜੀ ਦੀ ਜਿਹੜੀ ਆ ਉਹ ਤਸਵੀਰ ਜਿਹੜੀ ਬਣਾਈ ਗਈ ਆ ਮਗਰਲੇ ਪਾਸੇ, ਜਿਨ੍ਹਾਂ ਨੇ ਆਹ ਵੇਖੋ, ਆਹ ਮਗਰਲੇ ਪਾਸੇ ਜਿਹੜੇ ਆ ਨਾ ਬਾਬਾ ਨਾਮਦੇਵ ਜੀ ਦੀ ਬਣਾਈ ਗਈ ਆ।
माता जी इधर से ऐसा इधर इधर।
ਤੇ ਇਧਰਲੇ ਪਾਸਿਓਂ ਜਿਹੜਾ ਵਾ ਉਹ ਤੁਸੀਂ ਵੇਖ ਸਕਦੇ ਜੀ ਵੀ ਬਾਹਰ ਨੂੰ ਨਿਕਲਣ ਨੂੰ ਗੇਟ ਆ। ਤੇ ਜਿਹੜੀ ਆਪਣੀ ਸੰਗਤ ਆ ਉਹਨਾਂ ਨੇ ਸਾਰਿਆਂ ਨੇ ਮੱਥਾ ਟੇਕ ਲਿਆ। ਤੇ ਆਹ ਜਿਹੜੀ ਜਿਹੜੀ ਦੱਸਦੇ ਆ ਮੀਨਾਰ, ਇਹ ਬਾਬਾ ਜੀ ਦੀ ਉਦੋਂ ਦੀ ਸਾਂਭ ਕੇ ਰੱਖੀ ਹੈ ਬਾਬਾ ਨਾਮਦੇਵ ਜੀ ਦੀ, ਜਿਹੜੀ ਉਹ ਵਜਾਉਂਦੇ ਰਹੇ ਆ। ਤੁਸੀਂ ਵੇਖ ਸਕਦੇ ਜੀ ਵੀ ਇਹ ਉਦੋਂ ਤੋਂ ਸਾਂਭ ਕੇ ਰੱਖੀ ਹੈ ਇਹਨਾਂ ਨੇ। ਤੇ ਬਾਕੀ ਆਪਾਂ ਚੱਲਦੇ ਆ ਬਾਹਰ। ਤੇ ਆਹ ਛੋਟਾ ਜਿਹਾ ਮੁੰਡਾ ਵੀ ਵਜਾਉਂਦਾ ਜੀ। ਮੰਦਿਰ ਦੇ ਵਿੱਚ ਹੋਰ ਵੀ ਕਾਫੀ ਸਾਰੇ ਮੰਦਿਰ ਬਣੇ ਆ, ਜਿਸ ਤਰ੍ਹਾਂ ਕਿ ਉਹ ਜਿਹੜਾ ਮੰਦਿਰ, ਤੇ ਅਸੀਂ ਹੁਣ ਇੱਧਰ ਚੱਲੇ ਆ ਤੇ ਵੇਖਣ। ਇੱਧਰ ਨਦੀ ਆ ਵੀ। ਚਲੋ ਆ ਜਾਓ, ਬਾਬਾ ਜੀ ਕਹਿੰਦੇ ਵੀ ਆ ਜਾਓ। ਤੇ ਇੱਧਰ ਇੱਕ ਬੱਕਰੀਆਂ ਆ ਗਈਆਂ ਇਧਰਲੇ ਪਾਸੇ। ਤੇ ਇਹ ਵੀ ਬਾਬਾ ਨਾਮਦੇਵ ਜੀ ਦਾ ਮੰਦਿਰ ਬਣਾਇਆ ਵਾ। ਇੱਧਰ ਸੰਗਤਾਂ ਘੱਟ ਆਉਂਦੀਆਂ ਵਾ ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਅੰਦਰਲੇ ਪਾਸੇ ਜਿਹੜੀ ਉਹਨਾਂ ਨੇ ਮੂਰਤੀ ਲਾ ਕੇ ਰੱਖੀ ਆ। ਬਾਕੀ ਜਿਹੜੇ ਲਾਗੇ ਆ ਉਹਨਾਂ ਦੇ ਉਹ ਵੀ ਭਗਵਾਨ ਹੀ ਆ। ਆ ਵਿਚਕਾਰ ਵਾਲੇ ਆ ਜਿਹੜੇ ਬਾਬਾ ਜੀ, ਉਹ ਬਾਬਾ ਨਾਮਦੇਵ ਜੀ ਦੀ ਮੂਰਤੀ ਲਾਈ ਆ, ਤੇ ਜਿਹੜੇ ਦੂਜੇ ਆ ਦੋ ਸਾਈਡ ਤੇ ਉਹ ਵੀ ਇਹਨਾਂ ਦੇ ਉਹ ਵੀ ਇਹਨਾਂ ਦੇ ਭਗਵਾਨ ਹੀ ਆ ਕੋਈ। ਤੇ ਇੱਧਰ ਹੁਣ ਅਸੀਂ ਚੱਲੇ ਆ ਜੀ ਸਤਾਰਕ ਮਹਾਰਾਜਾ ਮੰਦਿਰ ਨਾਮਦੇਵ।
ਹਿੰਗੋਲੀ, ਹਿੰਗੋਲੀ ਇਹ ਮੇਰੇ ਖਿਆਲ ਨਾਲ ਏਰੀਆ ਹਿੰਗੋਲੀ ਵੱਜਦਾ, ਹਿੰਗੋਲੀ। ਇਧਰਲੇ ਪਾਸੇ ਮੰਦਿਰ ਜਿਹੜਾ ਬਣਾਇਆ ਗਿਆ ਵਾ, ਮੇਰੇ ਖਿਆਲ ਨਾਲ ਉਹ ਹੈਗਾ ਹੈ ਜੀ ਸਾਈਂ ਬਾਬਾ ਜੀ ਦਾ ਮੰਦਿਰ। ਤੁਸੀਂ ਵੇਖ ਸਕਦੇ ਜੀ ਅੰਦਰ ਜਿਹੜੀ ਮੂਰਤੀ ਬਣਾਈ ਗਈ ਆ। ਤੇ ਇਧਰਲੇ ਪਾਸੇ ਜਿਹੜਾ ਵਾ ਉਹ ਇਹਦੇ ਬਾਜ਼ਾਰ ਬਣਾਇਆ ਗਿਆ ਵਾ ਵੀ ਕੁਛ ਲੈ ਕੇ ਜਾਣਾ ਹੋਵੇ। ਤੇ ਮੇਰੀ ਮੰਮੀ ਨੇ ਪਿਛਲੀ ਵਾਰੀ ਇੱਥੋਂ ਨਾ ਛੋਟਾ ਜਿਹਾ ਬਲਦ ਜਿਹਾ ਲੈ ਕੇ ਆਏ ਸੀ ਇੱਥੋਂ, ਛੋਟਾ ਜਿਹਾ ਬਲਦ, ਤੇ ਜਿਸ ਤਰ੍ਹਾਂ ਹੁੰਦਾ ਨੀ ਆ ਰੱਥ ਜੀ ਟਾਈਪ, ਉਹ ਸਾਡੇ ਘਰੇ ਰੱਖਿਆ ਅਜੇ ਵੀ, ਉਹ ਇੱਥੋਂ ਲੈ ਕੇ ਗਏ ਸੀ ਮੰਮੀ।
ये सिक्का लगा
ਇਹ ਕੀ ਆ? ਆਹ ਇਹ ਕੀ ਚੀਜ਼ ਆ?
ਮੁਲਤਾਨੀ ਮਿੱਟੀ ਉਹ।
ਆਹ ਪਤਾ ਨੀ ਕੀ ਚੀਜ਼ ਹੈ, ਮੁਲਤਾਨੀ ਮਿੱਟੀ ਆ ਹੌਲੀ ਜੀ।
रस का टिक्का है।
ਤੇ ਆਹ ਵੀਰ ਜਿਹੜਾ ਵਾ ਨਾ ਉਹ ਟਿੱਕੇ ਦਾ ਜਿਹੜਾ ਉਹ ਭਰਨ ਡਿਆ ਵਾ, ਮਤਲਬ ਮੈਂ ਪੁੱਛਿਆ ਵੀ ਇਹ ਕੀ, ਤੇ ਉਹ ਕਹਿੰਦੇ ਟਿੱਕਾ, ਤੇ ਉਹ ਤੋੜੇ ਦੇ ਵਿੱਚੋਂ ਭਰਦੇ ਆ ਚਮਚੇ ਦੇ ਨਾਲ। ਆਹ ਵੇਖਿਓ, ਤੇ ਆਹ ਵੇਖੋ, ਤੇ ਉਹਨਾਂ ਨੇ ਭਰ ਭਰ ਕੇ ਉਹ ਲਾਏ ਆ ਸੰਗਤ ਦੇ ਵੇਚਣ ਲਈ। ਤੇ ਬਾਕੀ ਇਹੀ ਆਪਣਾ ਜਿਹੜਾ ਸਾਰਾ ਵਿਊ ਮੰਦਿਰ ਦਾ, ਤੇ ਆ ਚੀਜ਼ਾਂ ਖਰੀਦਣ ਲਈ ਕੋਈ ਵੀ ਯਾਦਗਾਰੀ ਚੀਜ਼ ਲੈ ਕੇ ਜਾ ਸਕਦੇ ਆ। ਆ ਮਿੱਤਰੋ ਓਰੀਜਨਲ ਖੋਏ ਦੀ ਬਰਫੀ ਦੱਸਣ ਦਾ ਆ। ਖੋਏ ਦੀ ਬਰਫੀ ਇੱਕ ਆਹ ਤਰੀਕਾ, ਇੱਕ ਆਹ ਤਰੀਕੇ ਦੀ ਆ, ਇੱਕ ਆਹ ਤਰੀਕੇ ਦੀ ਆ।
सब अच्छा ही
ਬਹੁਤ ਸਵਾਦ ਜੇ, ਬੜੀ ਸਵਾਦ ਜੇ, ਬੜੀ ਸਵਾਦ ਬਰਫੀ ਆ ਜਿਹੜੀ।
ਬੜੀ ਸਵਾਦ ਮੈਂ ਲੈ ਲਈ ਆ।
ਖਰੀਦ ਲਈ ਆ?
ਹੂੰ।
Very good. ਮੈਨੂੰ ਛਤਰੀ ਥੱਲੇ ਕਰੋ ਨਾ, ਮੈਂ ਕੈਮਰਾ ਫੜਿਆ ਵਾ
ਮੈਂ ਚੱਲ ਛਤਰੀ ਤਾਣ।
ਐਦਾਂ ਕਰਕੇ, ਪਰ ਕੈਮਰਾ ਤੇ ਛਤਰੀ ਤੋਂ ਬਾਹਰ ਹੋ ਗਿਆ। ਤੇ ਇੱਥੋਂ ਅਸੀਂ ਮੰਦਿਰ ਤੋਂ ਹੁਣ ਅਸੀਂ ਚੱਲੇ ਆ ਜੀ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ, ਤੇ ਉੱਥੋਂ ਜਾ ਕੇ ਛਕਾਂਗੇ ਜੀ ਪ੍ਰਸ਼ਾਦਾ। ਤੇ ਹੁਣ ਅਸੀਂ ਮੰਦਿਰ ਤੋਂ ਸਿੱਧਾ ਚੱਲੇ ਆ ਅਗਲਾ ਗੁਰਦੁਆਰਾ ਸਾਹਿਬ। ਤੇ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ, ਭਗਤ ਨਾਮਦੇਵ ਜੀ ਦਾ ਨਾਮ ਤੇ ਜਿਹੜਾ ਰੱਖਿਆ ਗਿਆ ਵਾ। ਤੇ ਇਹ ਹੈ ਜੀ ਉਹ ਗੁਰਦੁਆਰਾ ਸਾਹਿਬ, ਕਿਉਂਕਿ ਉਹ ਜਿਹੜੇ ਮੰਦਿਰ ਦੇ ਵਿੱਚ ਉਹ ਕਹਿੰਦੇ ਆ ਕਿ ਉਹ ਭਗਤ ਨਾਮਦੇਵ ਜੀ ਸਾਡੇ ਹੀ, ਪਰ ਆਪਣੇ ਹਿਸਾਬ ਨਾਲ ਸਿੱਖਾਂ ਦੇ ਹਿਸਾਬ ਨਾਲ ਵੀ ਉਹ ਆਪਣੇ ਹੀ, ਤੇ ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਵਾ। ਤੇ ਇੱਥੇ ਦਰਬਾਰ ਸਾਹਿਬ ਲਿਖਿਆ ਵਾ ਵੀ ਇੱਧਰ ਹੈ, ਤੇ ਦਰਬਾਰ ਸਾਹਿਬ ਵੱਲ ਪਹਿਲਾਂ ਮੱਥਾ ਟੇਕ ਲਈਏ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਵੀ ਕਿੰਨਾ ਮੀਂਹ ਪੈਣ ਡਿਆ ਵਾ, ਤੇ ਸਾਰੇ ਜਣੇ ਛਤਰੀਆਂ ਲੈ ਲਈਆਂ ਨਵੀਆਂ ਹੀ। ਤੇ ਆਹ ਵੀਰ ਹੋਣੀ ਮੇਰੇ ਵਰਗੇ ਆ ਜਿਹੜੇ ਇਸ ਤਰ੍ਹਾਂ ਤੁਰੇ ਫਿਰਦੇ ਆ। ਚਲੋ ਫਿਰ ਆਪਾਂ ਵੀ ਚੱਲੀਏ ਦਰਬਾਰ ਸਾਹਿਬ ਮੱਥਾ ਟੇਕ ਲਈਏ। ਇਹ ਹੈ ਜੀ ਭਗਤ ਨਾਮਦੇਵ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ। ਇਹ ਆ ਜੀ ਬਾਬਾ ਜੀ ਦੇ ਘਰ ਦੀਆਂ ਜਿਹੜੀਆਂ ਚੁਗਾਠਾਂ ਜਿਹੜੀਆਂ ਜਿਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਇਹ ਆ ਜੀ ਗੁਰੂ ਕਾ ਲੰਗਰ, ਤੇ ਅਸੀਂ ਹੁਣ ਲੱਗੇ ਆ ਜੀ ਲੰਗਰ ਛਕਣ। ਆ ਜੀ ਬਾਬਾ ਨਾਮਦੇਵ ਜੀ ਦਾ ਸਾਰਾ ਇਤਿਹਾਸ ਲਿਖ ਕੇ ਲਾਇਆ ਜੀ।
ਤੇ ਇਹ ਹੀ ਜੀ ਬਾਬਾ ਨਾਮਦੇਵ ਜੀ ਦਾ ਗੁਰਦੁਆਰਾ ਸਾਹਿਬ, ਤੇ ਇੱਥੋਂ ਅਸੀਂ ਛਕ ਲਿਆ ਪ੍ਰਸ਼ਾਦਾ ਤੇ ਇਤਿਹਾਸ ਸੁਣਿਆ ਨਾਲੇ ਬਾਬਾ ਜੀ ਤੋਂ ਅੰਦਰੋਂ ਵੀ ਜਿਹੜੇ ਬਾਬਾ ਨਾਮਦੇਵ ਜੀ ਸੀ ਨਾ, ਉਹ ਬਾਰਾਂ ਸੌ ਸੰਨ ਦੇ ਸੀ, ਮਤਲਬ ਬਾਰਾਂ ਸੌ ਸੰਨ ਆਪਣੇ ਗੁਰੂਆਂ ਤੋਂ ਵੀ ਪਹਿਲੋਂ ਦੇ ਹੋਏ ਆ ਭਗਤ ਜਿਹੜੇ ਹੋਏ ਆ ਇਹ। ਤੇ ਬਹੁਤ ਹੀ ਜ਼ਿਆਦੀਆਂ ਕਰਾਮਾਤਾਂ ਸੁਣੀਆਂ ਇਹਨਾਂ ਦੀਆਂ। ਤੇ ਬਾਕੀ ਹੁਣ ਅਸੀਂ ਚੱਲੇ ਆ ਜੀ ਵਾਪਸ ਨੰਦੇੜ।